ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਾਂ ਗੱਲ ਕਰਦੇ ਹਾਂ ਸਹਾਇਕ ਕਿੱਤਿਆਂ ਦੀ। ਬਹੁਤ ਸਾਰੇ ਭਰਾਵਾਂ ਦੇ ਵਿਚਾਰ ਹੁੰਦੇ ਵੀ ਅਸੀਂ ਪਸ਼ੂ ਪਾਲਣ ਕਿੱਤਾ ਕਰਨਾ ਤੇ ਕਰੀਏ ਕਿਹੜਾ। ਕੋਈ ਸੋਚ ਰਿਹਾ ਵੀ ਅਸੀਂ ਮੱਝ ਰੱਖਾਂ, ਗਾਂ ਰੱਖਾਂ ਜਾਂ ਬੱਕਰੀ ਰੱਖਾਂ। ਇਸ ਵਿਸ਼ੇ ਦੇ ਉੱਤੇ ਕਾਫੀ ਕਨਫਿਊਜ਼ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਦੱਸ ਦਿੰਦਾ, ਮੇਰੇ ਕੋਲ ਤਿੰਨੇ ਚੀਜ਼ਾਂ ਹੀ ਆ, ਮੱਝ ਵੀ ਆ, ਗਾਂ ਵੀ ਆ, ਬੱਕਰੀ ਵੀ ਆ। ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਜਿਹੜੇ ਬੰਦੇ ਆਰਥਿਕ ਤੌਰ ਤੇ ਤੰਗ ਨੇ, ਜਿਨ੍ਹਾਂ ਨੂੰ ਆਰਥਿਕ ਤੰਗੀ ਹੈ ਤੇ ਜਿਨ੍ਹਾਂ ਨੂੰ ਪੈਸੇ ਦੀ ਹਰ ਰੋਜ਼ ਲੋੜ ਪੈਂਦੀ ਆ, ਉਹ ਬੰਦਾ ਗਾਂ ਖਰੀਦੋ। ਗਾਂ ਖਰੀਦੋਗੇ ਤੁਸੀਂ, ਇੱਕ ਬੰਦੇ ਨੇ ਬੱਕਰੀ ਖਰੀਦੀ, ਜਦੋਂ ਤੁਸੀਂ ਗਾਂ ਖਰੀਦ ਲਈ, ਅੱਜ ਗਾਂ ਖਰੀਦੀ ਹੈ ਤੇ ਸ਼ਾਮ ਨੂੰ ਦੁੱਧ ਚੋ ਕੇ ਡੇਅਰੀ ਤੇ ਪਾ ਦਿਓ ਤੇ ਤੁਹਾਡੀ ਜੇਬ ਦੇ ਵਿੱਚ ਪੈਸੇ ਪੈਣੇ ਸ਼ੁਰੂ ਹੋ ਜਾਣਗੇ। ਤੁਸੀਂ ਜਿਹੜਾ ਹੈਗਾ ਗਾ ਕਮਾਈ ਤੁਹਾਡੀ ਸ਼ੁਰੂ ਹੋ ਜਾਣੀ ਹੈ। ਵੀ ਜੇ ਬੱਕਰੀ ਖਰੀਦੋਗੇ, ਆਰਥਿਕ ਪੱਖੋਂ ਤੁਸੀਂ ਤੰਗ ਹੋ, ਤਾਂ ਬੱਕਰੀ ਨੇ ਘੱਟੋ ਘੱਟ 6 ਮਹੀਨਿਆਂ ਤੋਂ ਸੂਣਾ। 5 ਮਹੀਨੇ ਬੱਕਰੀ ਦਾ ਟਾਈਮ ਹੁੰਦਾ, ਉਸ ਤੋਂ ਬਾਅਦ ਸਾਲ ਦੇ ਵਿੱਚ, 1.5 ਸਾਲ ਦੇ ਵਿੱਚ ਦੋ ਵਾਰੀ ਬੱਕਰੀ ਦਾ ਸੂਆ ਪੈਂਦਾ ਗਾ ਤੇ ਜਿਹੜੀ ਉਹਦੀ ਆਮਦਨ ਆ ਉਹ ਥੋੜ੍ਹੀ ਜਿਹੀ ਲੇਟ ਚੱਲੀ ਜਾਣੀ ਆ। ਤੁਹਾਨੂੰ ਪੈਸੇ ਦੀ ਲੋੜ ਅੱਜ ਆ ਤੇ ਬੱਕਰੀ ਨੇ ਤਕਰੀਬਨ 5 ਮਹੀਨਿਆਂ ਬਾਅਦ ਸੂਣਾ ਗਾ। ਇਸ ਕਰਕੇ ਜਿਹੜੇ ਬੰਦੇ ਤਾਂ ਆਰਥਿਕ ਤੰਗੀ ਤੋਂ ਪਰੇਸ਼ਾਨ, ਮਤਲਬ ਕਮਜ਼ੋਰ ਨੇ, ਜਿਨ੍ਹਾਂ ਨੂੰ ਪੈਸੇ ਦੀ ਹਰ ਰੋਜ਼ ਜ਼ਰੂਰਤ ਪੈਂਦੀ ਆ, ਉਹ ਬੱਕਰੀ ਦੀ ਬਜਾਏ ਗਾਂ ਖਰੀਦੋ, ਦੋਗਲੀ ਨਸਲ ਦੀ ਗਾਂ ਖਰੀਦੋ ਤੇ ਜਿਹਦੇ ਤੋਂ ਤੁਸੀਂ ਆਪਦਾ ਦੁੱਧ ਹਰ ਰੋਜ਼ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਹੁਣ ਆਪਾਂ ਗੱਲ ਕਰੀਏ ਜਿਹੜੇ ਬੰਦਿਆਂ ਦਾ ਸਰਦਾ, ਜਿੰਨੇ ਬੰਦੇ ਨੇ ਸਹਾਇਕ ਤੌਰ ਤੇ ਕਿੱਤਾ ਸ਼ੁਰੂ ਕਰਨਾ ਹੈ, ਮਾੜੀ ਮੋਟੀ ਆਈ ਚਲਾਈ ਉਹਦੀ ਚੱਲੀ ਜਾਂਦੀ ਹੈ, ਉਹਦੇ ਵਾਸਤੇ ਬੱਕਰੀ ਬਹੁਤ ਬੈਸਟ ਹੈ। ਬੱਕਰੀ ਦੇ ਬੈਸਟ ਕਿਵੇਂ? ਬੱਕਰੀ ਦਾ ਰੱਖ ਰਖਾਵ ਬਹੁਤ ਸੌਖਾ ਹੈ ਗਾਵਾਂ ਦੇ ਮੁਕਾਬਲੇ, ਮੱਝਾਂ ਦੇ ਮੁਕਾਬਲੇ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਮੀਂਹ ਆਵੇ, ਹਨੇਰੀ ਆਵੇ, ਤੁਹਾਨੂੰ ਸਹੀ ਟਾਈਮ ਤੇ ਦੁੱਧ ਉਹਦਾ ਚੋਣਾ ਪੈਣਾ, ਉਹਨਾਂ ਨੂੰ ਸਹੀ ਟਾਈਮ ਤੇ ਨੀਰਾ ਪੱਠਾ ਪਾਉਣਾ ਪੈਣਾ। ਜੇ ਤੁਸੀਂ ਲੇਟ ਫੇਟ ਹੁੰਦੇ ਹੋ ਤਾਂ ਤੁਹਾਡੇ ਦੁੱਧ ਦੇ ਵਿੱਚ ਘਾਟਾ ਆ ਜਾਣਾ, ਦੁੱਧ ਘੱਟ ਦੇਣਾ ਪਸ਼ੂ ਨੇ ਤੇ ਸਾਡਾ ਆਰਥਿਕ ਨੁਕਸਾਨ ਹੁੰਦਾ ਹੈ। ਤੇ ਚੋਣਾ ਹਰ ਟਾਈਮ ਪੈਂਦਾ ਹੀ ਹੈ। ਇਹਦੇ ਬੱਕਰੀ ਦੇ ਮਾਮਲੇ ਦੇ ਵਿੱਚ ਇਹ ਚੀਜ਼ ਹੈ ਨਹੀਂ। ਜਿਵੇਂ ਖਾਸ ਕਰਕੇ ਆਪਾਂ ਬਰਬਰੀ ਦੀ ਗੱਲ ਕਰਦੇ ਹਾਂ, ਇਹਦੇ ਬੱਚੇ ਆਪ ਹੀ ਦੁੱਧ ਪੀ ਲੈਂਦੇ, ਆਪ ਹੀ ਉਹ ਕਰਦੇ ਰਹਿੰਦੇ ਆ। ਇਹਨੂੰ ਨੀਰਾ ਲੇਟ ਪੈ ਜੇ, ਪਹਿਲਾਂ ਪੈ ਜੇ, ਅੱਗੇ ਪੈ ਜੇ, ਪਿੱਛੇ ਪੈ ਜੇ, ਉਹ ਇੰਨਾ ਮੈਟਰ ਨਹੀਂ ਕਰਦਾ। ਪਰ ਉਧਰ ਪੱਕੀ ਡਿਊਟੀ ਆ। ਦੂਜੇ ਨੰਬਰ ਤੇ ਇਹਦੇ ਵਾਸਤੇ ਥੋੜ੍ਹੀ ਜਗ੍ਹਾ ਦੇ ਵਿੱਚ ਰੱਖ ਰਖਾਵ ਹੋ ਜਾਂਦਾ ਗਾ, ਇਹਨਾਂ ਦੀ ਸਫਾਈ ਵੀ ਕਰਨੀ ਸੌਖੀ ਆ। ਗਾਂ ਨੂੰ ਕੇਅਰ ਬਹੁਤ ਚਾਹੀਦੀ ਆ, ਗਰਮੀ ਦੇ ਵਿੱਚ ਗਾਂ ਨੂੰ ਨਵ੍ਹਾਉਣਾ ਧਵਾਉਣਾ, ਬਹੁਤ ਕੁਝ ਕਰਨਾ ਪੈਂਦਾ। ਉਸ ਮਾਮਲੇ ਦੇ ਵਿੱਚ ਬੱਕਰੀ ਥੋੜ੍ਹੀ ਜਿਹੀ ਅੱਗੇ ਆ। ਦੂਜੇ ਨੰਬਰ ਤੇ ਜਿਹੜੇ ਬੰਦੇ ਨੇ ਇੱਕ ਬੱਕਰੀ, ਤੁਸੀਂ ਸਹਾਇਕ ਕਿੱਤੇ ਦੇ ਤੌਰ ਤੇ ਡੈਮੋ ਲਾ ਕੇ ਦੇਖ ਲਿਓ। ਮੇਰੇ ਦੋ ਭਰਾਵਾਂ ਦੇ, ਇੱਕ ਤਾਂ ਮੇਰੇ ਪਿੰਡ ਹੀ ਗੁਰਤੇਜ ਸਿੰਘ ਹੈ ਤੇ ਇੱਕ ਬਾਈ ਜੋਰਾ ਮੱਲੇਕਿਆਂ ਤੋਂ, ਉਹਨਾਂ ਨੇ ਇੱਕ ਇੱਕ ਬੱਕਰੀ ਲਈ ਸੀ ਦੋਨਾਂ ਜਣਿਆਂ ਨੇ। ਤੇ ਗੁਰਤੇਜ ਨੇ ਤਾਂ ਲਗਭਗ ਲੱਖ ਰੁਪਏ ਦੇ ਬੱਚੇ ਹੋ ਗਏ, 33,000 ਦੇ ਉਹਨੇ ਇੱਕ ਵੇਚ ਚੁੱਕਿਆ ਤੇ ਲੱਖ ਰੁਪਏ ਦੇ ਕੋਲੇ ਮਗਰ ਪੰਜ ਨਗ ਘਰੇ ਖੜ੍ਹੇ ਆ, ਛੇ ਨਗ, ਛੇ ਨਗ ਉਹਦੇ ਕੋਲ ਘਰੇ ਖੜ੍ਹੇ ਆ, ਬੱਕਰੀ ਫੇਰ ਸੂਣ ਵਾਲੀ ਆ ਸਾਰਾ 2 ਕੁ ਸਾਲਾਂ ਦੇ ਵਿੱਚ। ਤੇ ਜੋਰੇ ਨੇ ਬਹੁਤ ਸਾਰੇ ਮਤਲਬ ਵੀ ਜਾਨਵਰ ਤਿਆਰ ਕਰਕੇ 15,000 ਦੀ ਬੱਕਰੀ ਤੋਂ 2,20,000 ਦੇ ਜਾਨਵਰ ਜਿਹੜੇ ਵੇਚ ਦਿੱਤੇ ਸੀਗੇ। ਇਵੇਂ ਜਿਵੇਂ ਬੁੱਧਰਾ ਵਾਲੀ ਪਿੰਡ ਬਲਕਰਨ ਬਾਬੇ ਕੋਲੇ ਸੀ, ਉਹਨੇ 44-45 ਹਜ਼ਾਰ ਰੁਪਏ ਲਾਏ ਸੀ। 4 ਸਾਲ ਬੱਕਰੀਆਂ ਇਕੱਠੀਆਂ ਕਰੀ ਗਿਆ, ਜਿਵੇਂ FD ਕਰਾ ਦਿੰਦੇ ਆਪਾਂ। ਜਾਨਵਰ ਕੋਈ ਨਹੀਂ ਵੇਚਿਆ। ਜਦੋਂ ਉਹਦੇ ਕੋਲੇ ਨਗ ਕਾਫੀ ਹੋ ਗਏ, ਉਹਦੇ ਵਿੱਚੋਂ ਚੋਟੀ ਦੇ ਨਗ ਉਹਨੇ ਅਲੱਗ ਕੱਢ ਲਏ ਜਿਹੜੇ ਵਧੀਆ ਸੀ। ਦੂਜੇ 15,000 ਦੀ ਪੱਟੀ ਦੇ ਹਿਸਾਬ ਨਾਲ ਉਹਨੇ ਸਾਰੇ ਵੇਚਤੇ, 60 ਨਗ ਵੇਚੇ, 9 ਲੱਖ ਰੁਪਏ ਦੇ ਇਕੱਠੇ ਜਿਹੜੇ ਹੈਗੇ ਆ ਨਗ ਵੇਚੇ। ਸੋ ਇਹ ਦੋ ਕਿੱਤਿਆਂ ਦੇ ਵਿੱਚ ਆਪਾਂ ਕੰਪੈਰੀਜ਼ਨ ਕਰ ਰਹੇ ਸੀ। ਬੱਕਰੀ ਦਾ ਰੱਖ ਰਖਾਵ, ਸਾਂਭ ਸੰਭਾਲ ਬਹੁਤ ਸੌਖੀ ਆ, ਗਾਵਾਂ ਦੀ, ਮੱਝਾਂ ਦੀ ਰੱਖ ਰਖਾਵ ਤੇ ਸਾਂਭ ਸੰਭਾਲ ਔਖੀ ਆ, ਪਰ ਜਿਹੜੇ ਪੈਸੇ ਆ, ਜਿਹੜੇ ਹਰ ਰੋਜ਼ ਜਿਹੜੀ ਆਮਦਨ ਹੋ ਸਕਦੀ ਆ, ਉਹ ਮੱਝਾਂ, ਗਾਵਾਂ, ਬੱਕਰੀ ਦੇ ਨਾਲੋਂ ਆਮਦਨ ਦੇ ਵਿੱਚ ਅੱਗੇ ਆ, ਕਿਉਂਕਿ ਤੁਹਾਡੀ ਜੇਬ ਦੇ ਵਿੱਚ ਤੁਰੰਤ ਪੈਸੇ ਪੈਣੇ ਸ਼ੁਰੂ ਹੋ ਜਾਣਗੇ। ਜੇ ਅੱਜ ਪੈਸੇ ਤੁਸੀਂ ਲਾ ਦਿੱਤੇ ਆ ਤੇ ਤੁਸੀਂ ਸ਼ਾਮ ਤੱਕ ਤੁਹਾਡੀ ਜੇਬ ਦੇ ਵਿੱਚ ਆਮਦਨ ਆਉਣੀ ਸ਼ੁਰੂ ਹੋ ਜਾਣੀ ਆ। ਆਪਾਂ ਹੋਰ ਵੀ ਇਸ ਤਰੀਕੇ ਦੀਆਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਣੇ ਆ। ਤੁਸੀਂ ਆਪਣੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ ਰਾਹੀਂ ਆਪਣੀ ਰਾਏ ਜ਼ਰੂਰ ਦੱਸ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।